ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mousam Punjab Da weather channel ਵਿੱਚ ਤੁਹਾਡਾ ਸਵਾਗਤ ਹੈ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਗੱਲ ਕਰਾਂਗੇ ਪੰਜਾਬ ਦੇ ਮੌਸਮ ਦੀ। ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਦਾ ਮੌਸਮ ਕਿਸ ਤਰ੍ਹਾਂ ਦਾ ਰਹੂਗਾ, ਧੁੰਦ ਇਸੇ ਤਰ੍ਹਾਂ ਬਰਕਰਾਰ ਰਹੂਗੀ, ਠੰਡ ਪਊਗੀ ਇਸੇ ਤਰ੍ਹਾਂ, ਜਾਂ ਠੰਡ ਦੇ ਵਿੱਚ ਕਮੀ ਆਉਣ ਦੀ ਸੰਭਾਵਨਾ, ਜਿਹੜਾ ਕੋਰਾ ਪੈ ਰਿਹਾ ਕਈ ਥਾਵਾਂ ਤੇ ਜਾਂ ਟੈਂਪਰੇਚਰ ਆ ਜਿਹੜਾ ਉਹ ਵਨ ਡਿਜਿਟ ਦੇ ਵਿੱਚ ਚੱਲ ਰਿਹਾ, ਉਹ ਇਸੇ ਤਰ੍ਹਾਂ ਬਰਕਰਾਰ ਰਹੂਗਾ ਜਾਂ ਇਹਦੇ ਵਿੱਚ ਕੋਈ ਫੇਰਬਦਲ ਹੋਣ ਦੀ ਸੰਭਾਵਨਾ ਹੈਗੀ ਆ। ਪੰਜਾਬ ਦੇ ਨਾਲ ਲੱਗਦੀਆਂ ਸਟੇਟਾਂ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਦੋਸਤੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਿਓ ਤੇ ਜਿਸ ਨੂੰ ਵੀਡੀਓ ਪਸੰਦ ਆਈ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਹਵਾਵਾਂ ਦੀ ਦਿਸ਼ਾ ਦੀ। ਇਸ ਵਕਤ ਪੂਰਬ ਦੀਆਂ ਹਵਾਵਾਂ ਜਿਹੜੀਆਂ ਉਹ ਪੰਜਾਬ ਤੇ ਚੱਲ ਰਹੀਆਂ ਨੇ, ਜੋ ਕਿ ਪਿਛਲੇ ਛੱਤੀ ਘੰਟੇ ਤੋਂ ਲਗਾਤਾਰ ਪੂਰਬ ਦੀ ਹਵਾ ਜਿਹੜੀ ਆ ਉਹ ਪੰਜਾਬ ਤੇ ਚੱਲ ਰਹੀ ਹੈ ਤੇ ਨਮੀ ਭਰਪੂਰ ਮਾਤਰਾ ਦੇ ਵਿੱਚ ਪੰਜਾਬ 'ਚ ਆ ਰਹੀ ਹੈ। ਸਵੇਰ ਦੇ ਸਮੇਂ ਧੁੰਦ ਆ ਜਿਹੜੀ ਸੰਘਣੀ ਧੁੰਦ ਪੰਜਾਬ ਦੇ ਬਹੁਤ ਸਾਰੇ ਹਿੱਸਿਆਂ 'ਚ ਪੈ ਰਹੀ ਹੈ। ਜੇਕਰ ਆਪਾਂ ਗੱਲ ਕਰੀਏ ਸਿਸਟਮਾਂ ਦੀ ਤਾਂ ਸਿਸਟਮ ਇਸ ਵਕਤ ਇੱਕ western disturbance ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰ ਰਿਹਾ ਤੇ ਨਾਲ ਇੱਕ ਚੱਕਰਵਾਤ ਆ ਜਿਹੜਾ ਉਹ ਬਣਿਆ ਹੋਇਆ ਪਾਕਿਸਤਾਨ ਦੇ ਭਾਗਾਂ ਤੇ। ਜੇਕਰ ਆਪਾਂ ਹਵਾਵਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਪੂਰਬ ਦੀਆਂ ਹਵਾਵਾਂ, ਲੇਕਿਨ ਗੁਜਰਾਤ ਦੇ ਵਿੱਚ ਜੇਕਰ ਤੁਸੀਂ ਦੇਖੋਗੇ ਤਾਂ ਪੱਛਮ ਦੀਆਂ ਹਵਾਵਾਂ ਜਿਹੜੀਆਂ, ਦੱਖਣ ਪੱਛਮ ਦੀਆਂ ਹਵਾਵਾਂ ਜਿਹੜੀਆਂ ਸੈਂਟਰ ਇੰਡੀਆ ਦੇ ਵਿੱਚ ਦੀ ਹੁੰਦੀਆਂ ਹੋਈਆਂ ਅੱਗੇ ਵਧ ਰਹੀਆਂ ਨੇ, ਲੇਕਿਨ ਜਿਹੜਾ ਉੱਤਰ ਭਾਰਤ ਆ ਉੱਥੇ ਪੂਰਬ ਦੀਆਂ ਹਵਾਵਾਂ ਚੱਲ ਰਹੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ 'ਚ ਮੌਸਮ ਕਿਸ ਤਰ੍ਹਾਂ ਦਾ ਰਹੂਗਾ। ਸਭ ਤੋਂ ਪਹਿਲਾਂ ਤਾਂ ਜਿਹੜਾ western disturbance ਤੇ ਚੱਕਰਵਾਤ ਆ ਉਹਦੇ ਕਰਕੇ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ 'ਚ ਬਰਫ਼ਬਾਰੀ ਆ ਜਿਹੜੀ ਉਹ ਲਗਾਤਾਰ ਜਾਰੀ ਆ ਤੇ ਆਉਣ ਵਾਲੇ ਚੌਵੀ ਤੋਂ ਲੈ ਕੇ ਛੱਤੀ ਘੰਟੇ ਜਾਰੀ ਰਹੂਗੀ। ਉਸ ਤੋਂ ਬਾਅਦ ਤਿੰਨ ਤਰੀਕ ਨੂੰ ਥੋੜ੍ਹੀ ਜਿਹੀ ਕਮੀ ਆਊਗੀ, ਲੇਕਿਨ ਚਾਰ ਤੇ ਪੰਜ ਤਰੀਕ ਨੂੰ ਭਾਰੀ ਬਰਫ਼ਬਾਰੀ ਇਹਨਾਂ ਇਲਾਕਿਆਂ ਦੇ ਵਿੱਚ ਹੋਣ ਦੀ ਸੰਭਾਵਨਾ। ਜੇਕਰ ਆਪਾਂ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਅੱਜ ਰਾਤ ਤੇ ਕੱਲ੍ਹ ਦਿਨੇ, ਕੱਲ੍ਹ ਰਾਤ ਤੱਕ ਪੰਜਾਬ ਦੇ ਜਿਹੜੇ ਉੱਤਰ ਪੱਛਮੀ ਤੇ ਸੈਂਟਰ ਪੰਜਾਬ ਦੇ ਇਲਾਕੇ ਆ ਇਹਨਾਂ ਦੇ ਵਿੱਚ ਕਈ ਥਾਵਾਂ ਤੇ ਵਰਖਾ ਹੋਣ ਦੀ ਸੰਭਾਵਨਾ ਵਾ, ਜਿਸ ਦੇ ਵਿੱਚ ਤਰਨਤਾਰਨ ਹੋ ਗਿਆ, ਮੋਗਾ ਹੋ ਗਿਆ, ਅੰਮ੍ਰਿਤਸਰ ਸਾਹਿਬ ਹੋ ਗਿਆ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਕਪੂਰਥਲਾ, ਨਵਾਂ ਸ਼ਹਿਰ, ਰੋਪੜ, ਅਨੰਦਪੁਰ ਸਾਹਿਬ, ਇਸੇ ਤਰ੍ਹਾਂ ਮੋਹਾਲੀ, ਚੰਡੀਗੜ੍ਹ, ਪਟਿਆਲਾ ਤੇ ਪੰਜਾਬ ਦੇ ਵਿੱਚ ਸੈਂਟਰ ਦੇ ਵਿੱਚ ਜਿਸ ਤਰ੍ਹਾਂ ਕਿ ਲੁਧਿਆਣਾ ਜ਼ਿਲ੍ਹਾ ਆ ਗਿਆ ਤੇ ਮਲੇਰਕੋਟਲੇ ਤੱਕ ਕਈ ਥਾਵਾਂ ਤੇ ਜਿਹੜੀ ਵਰਖਾ ਹੋਣ ਦੀ ਸੰਭਾਵਨਾ ਬਣੀ ਹੋਈ ਆ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ। ਉਹਦੇ ਵਿੱਚ ਕਿਸੇ ਕਈ ਥਾਵਾਂ ਤੇ ਹਲਕੀ ਵਰਖਾ ਵੀ ਹੋ ਸਕਦੀ ਹੈ, ਕਈ ਥਾਵਾਂ ਤੇ ਤੇਜ਼ ਛਰਾਟੇ ਆ ਜਿਹੜੇ ਉਹ ਵੀ ਪੈ ਸਕਦੇ ਆ। ਇਸ ਤੋਂ ਬਾਅਦ ਇੱਕ ਹੋਰ ਸਿਸਟਮ ਆ ਰਿਹਾ ਜਿਹੜਾ ਕਿ ਤਿੰਨ ਤੇ ਚਾਰ ਤੇ ਪੰਜ ਤਰੀਕ ਨੂੰ ਜੰਮੂ ਕਸ਼ਮੀਰ ਤੇ ਪੰਜਾਬ ਨੂੰ ਪ੍ਰਭਾਵਿਤ ਕਰੂਗਾ। ਉਹਦੇ ਨਾਲ ਇੱਕ ਚੱਕਰਵਾਤ ਬਣਨਾ ਜਿਹੜਾ ਕਿ ਬਹੁਤ ਜ਼ਬਰਦਸਤ ਸਿਸਟਮ ਆ। ਜੇਕਰ ਉਹ ਸਿਸਟਮ ਆ ਜਿਹੜਾ ਉਸੇ ਤਰ੍ਹਾਂ ਬਰਕਰਾਰ ਰਿਹਾ ਤਾਂ ਚਾਰ ਤੇ ਪੰਜ ਤਰੀਕ ਨੂੰ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼, ਆਪਣੇ ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ, ਇਹਨਾਂ ਭਾਗਾਂ ਦੇ ਵਿੱਚ ਕਈ ਥਾਵਾਂ ਤੇ ਭਾਰੀ ਵਰਖਾ, ਗੜੇਮਾਰੀ ਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ ਬਣੀ ਹੋਈ ਆ। ਲੇਕਿਨ ਆਉਣ ਵਾਲੇ ਚੌਵੀ ਘੰਟੇ ਦੇ ਵਿੱਚ ਜਿਸ ਤਰ੍ਹਾਂ ਕਿ ਰਾਜਸਥਾਨ ਹੋ ਗਿਆ, ਗੁਜਰਾਤ, ਮੱਧ ਪ੍ਰਦੇਸ਼, ਹਰਿਆਣਾ, ਉੱਤਰ ਪ੍ਰਦੇਸ਼, ਪੱਛਮੀ ਤੇ ਪੂਰਬੀ ਉੱਤਰ ਪ੍ਰਦੇਸ਼, ਇਹਨਾਂ ਇਲਾਕਿਆਂ ਦੇ ਵਿੱਚ ਕੋਈ ਖਾਸ ਕਾਰਵਾਈ ਹੋਣ ਦੀ ਸੰਭਾਵਨਾ ਹੈ ਨਹੀਂ ਕਿ ਦਿੱਲੀ ਦੇ ਵਿੱਚ ਵੀ ਕੋਈ ਵਰਖਾ ਖਾਸ ਹੋਣ ਦੀ ਸੰਭਾਵਨਾ ਨਹੀਂ ਹੈ, ਲੇਕਿਨ ਪੰਜਾਬ ਦੇ ਭਾਗਾਂ ਦੇ ਵਿੱਚ ਵਰਖਾ ਜਿਹੜੀ ਉਹ ਹੋ ਸਕਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਵੀ ਆਉਣ ਵਾਲੇ ਦਸ ਦਿਨ ਦੇ ਵਿੱਚ ਪੰਜਾਬ ਦਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਆਉਣ ਵਾਲੇ ਦਸ ਦਿਨ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇੱਕ ਤਰੀਕ ਦੀ। ਇੱਕ ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਪੰਜਾਬ, ਆਪਣੇ ਜੰਮੂ ਕਸ਼ਮੀਰ, ਹਿਮਾਚਲ ਪ੍ਰਦੇਸ਼, ਇਹਨਾਂ ਭਾਗਾਂ ਦੇ ਵਿੱਚ ਉਚੇਰੇ ਭਾਗਾਂ 'ਚ ਬਰਫ਼ਬਾਰੀ ਹੋਊਗੀ। ਪੰਜਾਬ ਦੇ ਵਿੱਚ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਉਹ ਹੋਣ ਦੀ ਸੰਭਾਵਨਾ ਬਰਕਰਾਰ ਆ, ਕਈ ਥਾਵਾਂ 'ਤੇ ਹੋ ਸਕਦੀ ਆ, ਕਈ ਥਾਵਾਂ 'ਤੇ ਤੇਜ਼ ਹੋ ਸਕਦੀ ਹੈ, ਕਈ ਥਾਵਾਂ 'ਤੇ ਹਲਕੀ ਵਰਖਾ। ਜੇਕਰ ਗੱਲ ਕਰੀਏ ਦੋ ਤਰੀਕ ਦੀ ਤਾਂ ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਅਤੇ ਉੱਤਰਾਖੰਡ ਦੇ ਕੁਝ ਭਾਗਾਂ 'ਚ ਬਰਫ਼ਬਾਰੀ ਹੋਣ ਦੀ ਸੰਭਾਵਨਾ, ਪੰਜਾਬ ਦੇ ਕੁਝ ਉੱਤਰੀ ਇਲਾਕਿਆਂ ਦੇ ਵਿੱਚ ਜਿਹੜੀ ਵਰਖਾ ਹੋ ਸਕਦੀ ਆ। ਬਾਕੀ ਜਿਹੜੇ ਹੈਗੇ ਆ ਜਿਸ ਤਰ੍ਹਾਂ ਕਿ ਰਾਜਸਥਾਨ, ਗੁਜਰਾਤ ਦੇ ਭਾਗ ਹੋ ਗਏ, ਮੱਧ ਪ੍ਰਦੇਸ਼ ਹੋ ਗਿਆ, ਹਰਿਆਣਾ ਹੋ ਗਿਆ, ਉੱਤਰ ਪ੍ਰਦੇਸ਼ ਹੋ ਗਿਆ, ਇਹਨਾਂ ਭਾਗਾਂ 'ਚ ਬਿਹਾਰ ਤੱਕ ਆਮ ਤੌਰ 'ਤੇ ਮੌਸਮ ਖੁਸ਼ਕ ਰਹੂਗਾ। ਜੇਕਰ ਗੱਲ ਕਰੀਏ ਤਿੰਨ ਤਰੀਕ ਨੂੰ ਤਾਂ ਤਿੰਨ ਤਰੀਕ ਨੂੰ ਸਮੁੱਚੇ ਭਾਰਤ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਰਹਿਣ ਦੀ ਸੰਭਾਵਨਾ, ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੈ। ਚਾਰ ਤਰੀਕ ਨੂੰ ਜੇਕਰ ਗੱਲ ਕਰੀਏ ਤਾਂ ਇੱਕ ਸਿਸਟਮ ਆ ਜਿਹੜਾ western disturbance ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰੂਗਾ। ਉਸ ਦੇ ਨਾਲ ਉੱਤਰਾਖੰਡ, ਉੱਤਰ ਪ੍ਰਦੇਸ਼, ਹਰਿਆਣੇ ਦੇ ਕੁਛ ਭਾਗ, ਜੰਮੂ ਕਸ਼ਮੀਰ ਅਤੇ ਪੰਜਾਬ ਦੇ ਕੁਛ ਭਾਗ ਆ ਜਿਹੜੇ ਉਹ ਪ੍ਰਭਾਵਿਤ ਹੋਣ ਦੀ ਸੰਭਾਵਨਾ, ਅਤੇ ਇਹ ਸਮੇਂ ਦੇ ਨਾਲ ਇਹ ਜਿਹੜਾ ਮਾਡਲ ਆ ਚੇਂਜ ਵੀ ਹੋ ਸਕਦਾ, ਇਹ 'ਚ ਵਾਧਾ ਵੀ ਹੋ ਸਕਦਾ ਅਤੇ ਘਾਟਾ ਵੀ ਹੋ ਸਕਦਾ, ਅਤੇ ਉਸ ਟਾਈਮ 'ਤੇ ਕਈ ਥਾਵਾਂ 'ਤੇ ਵਰਖਾ ਹੋਣ ਦੀ ਸੰਭਾਵਨਾ ਬਣੀ ਹੋਈ ਆ। ਜੇਕਰ ਆਪਾਂ ਗੱਲ ਕਰੀਏ ਚਾਰ ਅਤੇ ਪੰਜ ਤਰੀਕ ਦਾ ਦਿਨ, ਜਾਣੀ ਚਾਰ ਦੀ ਰਾਤ, ਤਾਂ ਪੰਜਾਬ ਦੇ ਕਾਫੀ ਭਾਗਾਂ ਦੇ ਵਿੱਚ ਅਤੇ ਹਰਿਆਣੇ ਦੇ ਉੱਤਰੀ ਭਾਗਾਂ ਦੇ ਵਿੱਚ ਅਤੇ ਪੱਛਮੀ ਉੱਤਰ ਪ੍ਰਦੇਸ਼, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਇਹਨਾਂ ਭਾਗਾਂ ਦੇ ਵਿੱਚ ਕਈ ਥਾਵਾਂ 'ਤੇ ਤੇਜ਼ ਵਰਖਾ, ਗੜੇਮਾਰੀ ਅਤੇ ਬਰਫ਼ਬਾਰੀ ਹੋਣ ਦੀ ਸੰਭਾਵਨਾ। ਜੇਕਰ ਬਾਕੀ ਗੱਲ ਕਰੀਏ ਆਪਾਂ ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਪੂਰਬੀ ਬਿਹਾਰ ਹੋ ਗਿਆ, ਇਹਨਾਂ ਸਾਰੇ ਭਾਗਾਂ 'ਚ ਮੌਸਮ ਆਮ ਤੌਰ 'ਤੇ ਖੁਸ਼ਕ ਰਹੂਗਾ। ਇਸੇ ਤਰ੍ਹਾਂ ਜੇਕਰ ਗੱਲ ਕਰੀਏ ਆਪਾਂ ਛੇ ਤਰੀਕ ਦੀ ਤਾਂ ਛੇ ਤਰੀਕ ਨੂੰ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਜਾਰੀ ਰਹੂਗੀ, ਲੇਕਿਨ ਮੈਦਾਨੀ ਸਾਰੇ ਇਲਾਕੇ ਆ ਜਿਹੜੇ ਇਹਨਾਂ 'ਚ ਮੌਸਮ ਖੁਸ਼ਕ ਹੋ ਜਾਊਗਾ ਅਤੇ ਠੰਡੀਆਂ ਉੱਤਰ ਪੱਛਮੀ ਹਵਾਵਾਂ ਚੱਲਣਗੀਆਂ, ਜਿਹਦੇ ਨਾਲ ਧੁੰਦ ਜਾਂ ਕੋਰਾ ਜਿਹੜਾ ਉਹ ਪੈਣ ਦੀ ਸੰਭਾਵਨਾ ਬਣੀ ਹੋਈ ਆ। ਉਸ ਤੋਂ ਬਾਅਦ ਆਪਾਂ ਸੱਤ ਤਰੀਕ ਦੀ ਗੱਲ ਕਰੀਏ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਜਾਰੀ ਰਹੂਗੀ, ਲੇਕਿਨ ਮੈਦਾਨੀ ਇਲਾਕਿਆਂ 'ਚ ਮੌਸਮ ਆ ਜਿਹੜਾ ਉਹ ਜਿੰਨੇ ਵੀ ਹੈਗੇ ਆ ਪੰਜਾਬ, ਹਰਿਆਣਾ, ਰਾਜਸਥਾਨ, ਗੁਜਰਾਤ, ਮੱਧ ਪ੍ਰਦੇਸ਼, ਉੱਤਰ ਪ੍ਰਦੇਸ਼, ਬਿਹਾਰ, ਇਹਨਾਂ 'ਚ ਮੌਸਮ ਖੁਸ਼ਕ। ਉਸ ਤੋਂ ਬਾਅਦ ਗੱਲ ਕਰੀਏ ਆਪਾਂ ਅੱਠ ਤਰੀਕ ਦੀ ਤਾਂ ਅੱਠ ਤਰੀਕ ਤੋਂ ਬਾਅਦ ਇੱਕ ਹੋਰ ਸਿਸਟਮ ਆ ਜਿਹੜਾ ਉਹ ਸਟਾਰਟ ਹੋਣ ਲੱਗਿਆ, ਜਿਹਦੇ ਨਾਲ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ 'ਚ ਬਰਫ਼ਬਾਰੀ ਅਤੇ ਪੰਜਾਬ ਜਿਹੜਾ ਹਮ ਹਰਿਆਣਾ, ਰਾਜਸਥਾਨ, ਇਹਨਾਂ 'ਚ ਮੌਸਮ ਖੁਸ਼ਕ ਰਹੂਗਾ।
ਨੌਂ ਤਰੀਕ ਨੂੰ ਸਿਸਟਮ ਜ਼ਬਰਦਸਤ ਹੋਣ ਦੀ ਸੰਭਾਵਨਾ, ਜੰਮੂ ਕਸ਼ਮੀਰ 'ਚ ਬਰਫ਼ਬਾਰੀ ਹੋਊਗੀ, ਬਾਕੀ ਮੈਦਾਨੀ ਇਲਾਕਿਆਂ 'ਚ ਮੌਸਮ ਖੁਸ਼ਕ ਰਹੂਗਾ। ਤੇ ਜੇਕਰ ਗੱਲ ਕਰੀਏ ਆਪਾਂ ਦਸ ਤਰੀਕ ਦੀ, ਤਾਂ ਦਸ ਤਰੀਕ ਨੂੰ ਜੰਮੂ ਕਸ਼ਮੀਰ 'ਚ ਭਾਰੀ ਬਰਫ਼ਬਾਰੀ, ਹਿਮਾਚਲ 'ਚ ਭਾਰੀ ਬਰਫ਼ਬਾਰੀ, ਉੱਤਰਾਖੰਡ 'ਚ ਭਾਰੀ ਬਰਫ਼ਬਾਰੀ ਹੋਣ ਦੀ ਸੰਭਾਵਨਾ। ਤੇ ਮੈਦਾਨੀ ਇਲਾਕਿਆਂ ਲਈ ਇਹ ਮਾਡਲ ਆ ਜਿਹੜਾ ਉਹ ਹਲੇ ਕਾਫੀ ਦੂਰ ਆ, ਇਹਦੇ ਬਾਰੇ ਸਪਸ਼ਟ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ। ਜਿਉਂ-ਜਿਉਂ ਨੇੜੇ ਟਾਈਮ ਆਊਗਾ, ਤਿਉਂ-ਤਿਉਂ ਆਪਾਂ ਤੁਹਾਨੂੰ ਅਪਡੇਟ ਆ ਜਿਹੜੇ ਉਹ ਦਿੰਦੇ ਰਹਾਂਗੇ। ਉਮੀਦ ਕਰਦੇ ਹਾਂ ਸਾਡੇ ਵੱਲੋਂ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਊ। ਜੇਕਰ ਵਧੀਆ ਲੱਗੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਨਵੀਂ ਨਵੀਆਂ ਜਾਣਕਾਰੀਆਂ ਤੁਹਾਨੂੰ ਮਿਲ ਸਕਣ। ਸਤਿ ਸ੍ਰੀ ਅਕਾਲ ਜੀ।